ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਸੈਂਟਰਲ ਤੋਂ ਵਿਧਾਇਕ ਰਮਨ ਅਰੋੜਾ ਦੇ ਉੱਪਰ ਵੱਡਾ ਐਕਸ਼ਨ Vigilance ਦਾ ਦੇਖਣ ਨੂੰ ਮਿਲ ਰਿਹਾ ਹੈ। ਇਸ ਵਕਤ ਅਸੀਂ ਰਮਨ ਅਰੋੜਾ ਦੇ ਘਰ ਦੇ ਬਾਹਰ ਮੌਜੂਦ ਹਾਂ ਤੇ ਅੰਦਰ ਚੱਲ ਰਹੀ ਹੈ Vigilance ਦੀ Raid. ਪੰਜਾਬ ਸਰਕਾਰ ਦੇ ਵੱਲੋਂ ਆਪਣੇ ਹੀ ਵਿਧਾਇਕ ਦੇ ਉੱਪਰ ਇੱਕ ਵੱਡਾ ਐਕਸ਼ਨ ਜਿਹੜਾ ਉਹ ਕੀਤਾ ਜਾ ਰਿਹਾ ਹੈ। ਦੇਖ ਸਕਦੇ ਹੋ ਮੌਕੇ ਦੇ ਉੱਪਰ ਪੁਲਿਸ ਜਿਹੜੀ ਹੈ ਤੈਨਾਤ ਹੈ, ਵਕੀਲ ਵੀ ਆਏ ਹੋਏ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਸਿਕਿਉਰਿਟੀ ਦੇ ਵੱਲੋਂ ਕਿਸੇ ਨੂੰ ਵੀ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਦੱਸ ਦਈਏ ਕਿ ਇੱਥੇ ਫੋਟੋਆਂ ਲੱਗੀਆਂ ਹੋਈਆਂ ਨੇ, ਬੋਰਡ ਜਿਹੜਾ ਰਮਨ ਅਰੋੜਾ ਦੇ ਘਰ ਦੇ ਉੱਪਰ ਲੱਗਾ ਹੋਇਆ, ਜਿੱਥੇ ਹਾਈ ਕਮਾਨ ਵੱਡੀ ਲੀਡਰਸ਼ਿਪ ਜਿਹੜੀ ਆਮ ਆਦਮੀ ਪਾਰਟੀ ਹੈ ਉਹਨਾਂ ਦੇ ਨਾਲ ਤਸਵੀਰਾਂ ਲਾਈਆਂ ਨੇ, ਪਰ ਰਮਨ ਅਰੋੜਾ ਦੇ ਉੱਪਰ ਆਰੋਪ ਜਿਹੜੇ ਨੇ ਕਰਪਸ਼ਨ ਦੇ ਲੱਗ ਰਹੇ ਨੇ ਕਿ ਉਹਨਾਂ ਦੇ ਵੱਲੋਂ ਨਗਰ ਨਿਗਮ ਦੇ ਰਾਹੀਂ ਤੁਹਾਨੂੰ ਦੱਸ ਦਈਏ ਕਿ ਕੁਝ ਲੋਕਾਂ ਨੂੰ ਝੂਠੇ ਨੋਟਿਸ ਭੇਜੇ ਸਨ, ਜਿਸ ਤੋਂ ਬਾਅਦ ਪੈਸੇ ਲੈ ਕੇ ਸੈਟਲਮੈਂਟ ਦੀ ਗੱਲ ਕੀਤੀ ਜਾਂਦੀ ਹੈ। ਤਾਂ ਤਮਾਮ ਜਦੋਂ ਅਜਿਹੀਆਂ ਸ਼ਿਕਾਇਤਾਂ ਉੱਪਰ ਤੱਕ ਪਹੁੰਚਦੀਆਂ ਨੇ ਤਾਂ ਪਾਰਟੀ ਦੇ ਵੱਲੋਂ ਵੱਡਾ ਐਕਸ਼ਨ ਜਿਹੜਾ ਲਿਆ ਜਾਂਦਾ, ਕਿਉਂਕਿ ਪੰਜਾਬ ਸਰਕਾਰ ਲਗਾਤਾਰ ਇਹ ਨਾਰਾ ਦਿੰਦੀ ਹੈ ਕਿ ਭ੍ਰਸ਼ਟਾਚਾਰ ਕੋਈ ਵੀ ਕਰੇ ਬਖਸ਼ਿਆ ਨਹੀਂ ਜਾਵੇਗਾ, ਤਾਂ ਉਸੇ ਹੀ ਬੋਲਾਂ ਨੂੰ ਪੰਜਾਬ ਸਰਕਾਰ ਦੇ ਵੱਲੋਂ ਪੂਰਾ ਜਿਹੜਾ ਕਰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਰਮਨ ਅਰੋੜਾ ਦੇ ਘਰ ਅੱਜ ਸਵੇਰ ਤੋਂ ਹੀ ਰੇਡ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਤਾਂ ਇੱਥੇ ਹੀ ਵੱਡਾ ਐਕਸ਼ਨ Vigilance ਦਾ ਦੇਖਣ ਨੂੰ ਮਿਲ ਰਿਹਾ ਹੈ। ਤਾਂ ਪੁਲਿਸ ਮੌਕੇ ਦੇ ਉੱਪਰ ਮੌਜੂਦ ਹੈ। ਹਾਲਾਂਕਿ ਵਕੀਲਾਂ ਦਾ ਵੀ ਕਹਿਣਾ ਹੈ ਕਿ ਉਹ ਮੌਕੇ ਦੇ ਉੱਪਰ ਪਹੁੰਚੇ ਜ਼ਰੂਰ ਸਨ, ਪਰ ਸਿਕਿਉਰਿਟੀ ਜਿਹੜੀ ਹੈ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਤਾਂ ਦੱਸ ਦਈਏ ਕਿ ਇਸ ਜਗ੍ਹਾ ਦੇ ਉੱਪਰ ਦੱਸ ਦਈਏ ਕਿ ਵਕੀਲ ਵੀ ਮੌਜੂਦ ਨੇ ਜਿਹੜੇ ਬਾਰ-ਬਾਰ ਇਹੀ ਗੱਲ ਕਹਿ ਰਹੇ ਨੇ ਕਿ ਅਸੀਂ ਅੰਦਰ ਜਾਣਾ ਚਾਹੁੰਦੇ ਹਾਂ, ਪਰ ਸਿਕਿਉਰਿਟੀ ਪੁਲਿਸ ਉਹਨਾਂ ਨੂੰ ਅੰਦਰ ਨਹੀਂ ਜਾਣ ਦੇ ਰਹੀ। ਤੇ ਇਸ ਦੇ ਨਾਲ ਹੀ ਰਮਨ ਅਰੋੜਾ ਦੇ ਉੱਪਰ ਵੱਡੇ ਆਰੋਪਾਂ ਦੇ ਤਹਿਤ ਅੱਜ Vigilance ਦੀ Raid ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। Vigilance ਸਵੇਰ ਤੋਂ ਹੀ ਆਪਣੀ ਕਾਰਵਾਈ ਕਰਦਾ ਹੋਇਆ ਨਜ਼ਰ ਆ ਰਿਹਾ। ਕੁਝ ਹੀ ਦਿਨ ਪਹਿਲਾਂ ਵਿਧਾਇਕ ਦੀ ਸਿਕਿਉਰਿਟੀ ਜਿਹੜੀ ਹੈ ਵਾਪਸ ਲਈ ਗਈ ਸੀ, ਤਾਂ ਹੁਣ ਤੁਹਾਨੂੰ ਦੱਸ ਦਈਏ ਕਿ Vigilance ਦੀ Raid ਜਿਹੜੀ ਉਹ ਕੀਤੀ ਗਈ ਹੈ। ਜਿਸ ਵਕਤ ਸਿਕਿਉਰਿਟੀ ਵਾਪਸ ਲਈ ਗਈ ਸੀ ਤਾਂ ਰਮਨ ਅਰੋੜਾ ਦਾ ਇਹ ਬਿਆਨ ਸਾਹਮਣੇ ਆਇਆ ਸੀ ਕਿ ਸਰਕਾਰ ਨੇ ਸਿਕਿਉਰਿਟੀ ਦਿੱਤੀ ਹੈ, ਸਰਕਾਰ ਨੇ ਹੀ ਵਾਪਸ ਲਈ ਹੈ। ਹਾਲਾਂਕਿ ਕਾਰਨ ਉਹਨਾਂ ਨੂੰ ਜਿਹੜੇ ਨਹੀਂ ਪਤਾ, ਪਰ ਕੁਝ ਹੀ ਦਿਨ ਬਾਅਦ Vigilance ਦੀ Raid, Vigilance ਦਾ ਵੱਡਾ ਐਕਸ਼ਨ ਜਿਹੜਾ ਉਹ ਵੇਖਣ ਨੂੰ ਮਿਲਿਆ, ਤਾਂ ਕਿਸੇ ਵੀ ਸਮੇਂ ਗ੍ਰਿਫਤਾਰੀ ਜਿਹੜੀ ਆ ਹੋ ਸਕਦੀ ਹੈ। ਫਿਲਹਾਲ ਅੰਦਰ ਪੁੱਛਗਿੱਛ ਜਿਹੜੀ ਆ ਲਗਾਤਾਰ ਚੱਲ ਰਹੀ ਹੈ ਤੇ ਕਾਫੀ ਲੰਬੇ ਸਮੇਂ ਤੋਂ ਤੁਹਾਨੂੰ ਦੱਸ ਦਈਏ ਕਿ ਇਸ ਜਗ੍ਹਾ ਦੇ ਉੱਪਰ Vigilance ਦੀ Raid ਚੱਲ ਰਹੀ ਹੈ। ਤਾਂ ਕਲੋਨੀ ਦੇ ਬਾਹਰ ਵੀ ਇੱਕ ਗੇਟ ਲੱਗਾ ਹੋਇਆ, ਬਿਲਕੁਲ ਤੁਹਾਨੂੰ ਦਿਖਾ ਦਈਏ ਕਿ ਉਹ ਗੇਟ ਦੇ ਉੱਪਰ ਵੀ ਸਿਕਿਉਰਿਟੀ ਜਿਹੜੀ ਹੈ ਤੈਨਾਤ ਕੀਤੀ ਗਈ ਹੈ, ਤਾਂ ਅੰਦਰ ਕਿਸੇ ਨੂੰ ਆਉਣ ਦੀ ਪਰਮਿਸ਼ਨ ਜਿਹੜੀ ਹੈ ਨਹੀਂ ਦਿੱਤੀ ਜਾ ਰਹੀ। ਤਾਂ ਪਰ ਲੋਕ ਜਿਹੜੇ ਨੇ ਉਹ ਜ਼ਰੂਰ ਉਤਸੁਕ ਨੇ ਹਰ ਇੱਕ ਚੀਜ਼ ਜਾਣਨ ਵਾਸਤੇ। ਲੋਕ ਜਿਹੜੇ ਨੇ ਉਹ ਕਾਫੀ ਬਾਹਰ ਵੀ ਮੌਜੂਦ ਨੇ, ਜਿਹੜੇ ਲੋਕ ਜਾਣਨਾ ਚਾਹੁੰਦੇ ਨੇ ਕਿ ਆਖਿਰਕਾਰ ਇਸ ਗਲੀ ਦੇ ਵਿੱਚ ਪੁਲਿਸ ਜਿਹੜੀ ਹੈ ਉਹ ਕਿੱਥੋਂ ਪਹੁੰਚੀ ਹੈ ਤੇ ਕੀ ਕਾਰਵਾਈ ਜਿਹੜੀ ਹੈ ਕਿਸ ਦੇ ਉੱਪਰ ਕੀਤੀ ਜਾ ਰਹੀ ਹੈ। ਤਾਂ ਰਮਨ ਅਰੋੜਾ ਦੇ ਉੱਪਰ ਵੱਡਾ ਐਕਸ਼ਨ ਉਹਨਾਂ ਦੀ ਹੀ ਸਰਕਾਰ ਦੇ ਵੱਲੋਂ, ਉਹਨਾਂ ਦੀ ਹੀ ਪਾਰਟੀ ਦੇ ਵੱਲੋਂ ਕੀਤਾ ਜਾ ਰਿਹਾ ਹੈ। Vigilance ਦੀ Raid ਰਮਨ ਅਰੋੜਾ ਦੇ ਘਰ ਹੋਈ ਹੈ। ਹੁਣ ਇਸ ਪੂਰੇ ਮਾਮਲੇ ਦੇ ਵਿੱਚ ਹੋਰ ਕਿਹੜੇ ਤੱਥ ਨਿਕਲ ਕੇ ਸਾਹਮਣੇ ਆਉਂਦੇ ਨੇ, ਇਹ ਵੀ ਜਲਦ ਹੀ ਆਪਣੇ ਦਰਸ਼ਕਾਂ ਦੇ ਰੂਬਰੂ ਕਰਾਂਗੇ। ਫਿਲਹਾਲ ਕੈਮਰਾ ਪਰਸਨ ਸਾਹਿਲ ਨਾਲ ਮਨਪ੍ਰੀਤ ਕੌਰ, Live Punjabi TV, Jalandhar.
Legal opinion ਅਸੀਂ ਉਹਨਾਂ ਨੂੰ ਤਾਂ ਹੀ ਦਿਆਂਗੇ ਜੇ ਉਹਨਾਂ ਤੱਕ ਮੈਸੇਜ ਸਾਡਾ ਪਹੁੰਚੇਗਾ ਜਾਂ ਸਾਨੂੰ ਮਿਲਣ ਦੇਣੇ। ਸਾਨੂੰ ਇਹ ਕਹਿ ਰਹੇ ਵੇਟ ਕਰੋ, ਅੰਦਰੋਂ ਮੈਸੇਜ ਆਏਗਾ ਕਿ ਤੁਹਾਨੂੰ ਜਾਣ ਦੇਣਗੇ, ਨਾ ਸਾਨੂੰ ਅੰਦਰ ਜਾਣ ਦੇ ਰਹੇ ਅਜੇ ਤੱਕ।
ਕੀ ਅੰਦਰੋਂ ਕੋਈ ਕਾਲ ਆਈ ਹੈ ਤੁਹਾਨੂੰ ਘਰ ਦੇ?
ਸਾਨੂੰ ਕਲੋਜ਼ ਇਹਨਾਂ ਰਿਲੇਟਿਵ ਤੋਂ ਮੈਸੇਜ ਆਇਆ ਕਿ ਇੱਕਦਮ ਪੁਲਿਸ ਨੇ ਸਾਡੇ ਘਰੇ ਆ ਗਏ ਆ, ਨਾ ਕੋਈ ਰੀਜ਼ਨ ਦੱਸ ਰਹੀ ਹੈ ਕਿ ਕਿਸ ਰਿਗਾਰਡਿੰਗ ਉਹਨਾਂ ਨੇ ਰੇਡ ਮਾਰੀ ਹੈ, ਕਿਉਂ ਬੰਦ ਕਰਤੇ ਇਹਨਾਂ ਨੇ ਰਾਹ ਵੀ ਚਾਰੋਂ ਪਾਸੇ ਬੰਦ ਕਰਤੇ ਸਾਨੂੰ ਤਾਂ ਐਂਟਰੀ।
ਕਾਲ ਕਿਸ ਦੀ ਆਈ ਹੈ ਜੀ ਤੁਹਾਨੂੰ? ਕਾਲ ਕਿਸ ਦੀ ਆਈ ਹੈ?
ਮੈਨੂੰ ਇਹਨਾਂ ਦੇ ਕੋਲ ਜਿਹੜੇ ਰਿਲੇਟਿਵ ਹੈ ਇਹਨਾਂ ਦੇ, ਉਹਨਾਂ ਦਾ ਮੈਸੇਜ ਆਇਆ, ਮੈਂ ਉਹਨਾਂ ਦਾ ਨਾਮ ਨਹੀਂ ਦੱਸ ਸਕਦਾ।
ਪਰਿਵਾਰਕ ਜੀਆਂ ਚੋਂ ਕਿਸੇ ਦਾ ਫੋਨ ਨਹੀਂ ਆਇਆ?
ਹੁਣ ਜਿੱਦਾਂ ਜੇ ਉਹ ਕਲੋਜ਼ ਦਾ ਹੀ ਆ ਗਿਆ, ਮੈਂ ਇਸੇ ਕਰਕੇ ਅਸੀਂ ਪਹੁੰਚ ਗਏ ਆ। ਅਸੀਂ ਵੇਟ ਨਹੀਂ ਕੀਤੀ ਕਿ ਹੋਰ ਕਿਸਦਾ ਫੋਨ ਆਵੇ।
ਠੀਕ ਹੈ ਜੀ।